ਅਠਾਰਾਂ ਪਸ਼ੂ ਹੈ ਜੀ ਜਿਹੜੇ ਕਿ ਜਿਨ੍ਹਾਂ ਲੋਕਾਂ ਦੇ ਪਸ਼ੂ ਮਰ ਗਏ ਸੀਗੇ ਹੜ੍ਹ ਦੇ ਵਿਚਕਾਰ, ਉਹ ਅੱਜ ਅਸੀਂ ਉਹਨਾਂ ਨੂੰ ਇੱਥੇ ਇਕੱਠ ਕੀਤਾ ਹੈ ਤੇ ਜਿਹਦੇ ਵਿਚਕਾਰ ਕਿ ਬਹੁਤ ਵੱਡੀ ਸੇਵਾ ਦਾ ਸਹਿਯੋਗ ਸਾਡੇ ਜਥੇਦਾਰ ਸਾਹਿਬ ਰਘਵੀਰ ਸਿੰਘ ਭਾਈ ਸਾਹਿਬ ਜੀ ਆਪ ਆਏ ਔਰ ਮੇਰਾ ਅਮਰੀਕ ਸਿੰਘ ਜੀ ਇੰਗਲੈਂਡ ਤੋਂ, ਸਾਰੀ ਟੀਮ ਮਿਲ ਕੇ ਉਹ ਅੱਜ ਸੇਵਾ ਕਰ ਰਹੀ ਹੈ ਜੀ, ਪਸ਼ੂਆਂ ਦੀ ਸੇਵਾ। ਹਾਂਜੀ ਹਾਂਜੀ, ਕਿਉਂਕਿ ਅਰਦਾਸ 'ਚ ਬਹੁਤ ਸ਼ਕਤੀ ਹੈ। ਮੈਨੂੰ ਵਿਸ਼ਵਾਸ ਹੈ ਕਿ ਉਹ ਬਾਕੀ ਦੀਆਂ ਸੇਵਾਵਾਂ ਵੀ ਕਰਨੀਆਂ ਨਾ, ਅਜੇ ਪਸ਼ੂ ਨਹੀਂ ਹੁਣ ਉਹਨਾਂ ਦੇ ਘਰਾਂ ਦੇ ਨੁਕਸਾਨ ਹੋਏ, ਇੱਕ ਇੱਕ ਚੀਜ਼ ਦੀ ਲਿਸਟ ਬਣ ਗਈ ਹੈ ਔਰ ਆਪਾਂ ਇੱਕ ਇੱਕ ਘਰ ਦੇ ਵਿੱਚ ਘਰ ਜਾ ਕੇ ਜੋ ਉਹਨਾਂ ਦਾ ਨੁਕਸਾਨ ਹੋਇਆ ਅਸੀਂ ਪੂਰਾ ਕਰਨਾ ਹੈ। ਗੁਰੂ ਮਹਾਰਾਜ ਕਰਾਉਣਗੇ, ਸੰਗਤ ਦੇ ਸਹਿਯੋਗ ਨਾਲ ਹੋ ਰਿਹਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਬਾਬਾ ਰਾਮ ਲਾਲ ਜੀ, ਪਿੰਡ ਹਰਫਕੇ, ਜ਼ਿਲ੍ਹਾ ਫਿਰੋਜ਼ਪੁਰ ਦੀਆਂ, ਜਿੱਥੇ ਕਿ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਗਿਆ ਰਿਹਾ ਕੀਤਾ ਗਿਆ ਹੈ। ਆਪ ਸਭ ਨੂੰ ਪਤਾ ਕਿ ਪਿਛਲੇ ਦਿਨਾਂ ਦੇ ਵਿੱਚ ਹੜ੍ਹ ਜਿਹੜੇ ਆਏ ਸਨ, ਲੰਮੇ ਸਮੇਂ ਤੋਂ ਜਿਹੜੇ ਹੜ੍ਹ ਚੱਲੇ ਆ ਸਤਲੁਜ ਦਰਿਆ ਦੇ, ਔਰ ਵੱਡਾ ਇਲਾਕਾ ਪ੍ਰਭਾਵਿਤ ਪ੍ਰਭਾਵਿਤ ਹੋਇਆ ਜ਼ਿਲ੍ਹਾ ਫਿਰੋਜ਼ਪੁਰ ਦਾ। ਤਾਂ ਉਸ ਚੀਜ਼ ਨੂੰ ਲੈ ਕੇ ਅੱਜ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਜਿਹੜਾ ਵੱਡਾ ਉਪਰਾਲਾ ਕੀਤਾ ਗਿਆ, ਵੱਖ-ਵੱਖ ਪਿੰਡਾਂ ਦੇ ਵਿੱਚ, ਫਿਰੋਜ਼ਪੁਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਅਠਾਰਾਂ ਪਸ਼ੂ, ਦੁਧਾਰੂ ਪਸ਼ੂ ਦਿੱਤੇ ਗਏ, ਜਿਨ੍ਹਾਂ ਜਿਨ੍ਹਾਂ ਲੋਕਾਂ ਦੇ, ਜਿਨ੍ਹਾਂ ਕਿਸਾਨਾਂ ਦੇ ਪਸ਼ੂ ਜਿਹੜੇ ਮਰ ਗਏ ਸਨ ਜਾਂ ਰੁੜ ਗਏ ਸਨ ਜਾਂ ਬਿਮਾਰੀ ਕਾਰਨ ਜੋ ਜੋ ਕੁਝ ਵੀ, ਤਸਵੀਰਾਂ ਉਹ ਲਗਾਤਾਰ ਤੁਸੀਂ ਵੇਖੀਆਂ ਆਈਆਂ। ਸੋ ਗਿਆਨੀ ਰਘਬੀਰ ਸਿੰਘ ਵੀ ਇੱਥੇ ਪਹੁੰਚੇ ਸਨ, ਜਸਵਿੰਦਰ ਸਿੰਘ ਖਾਲਸਾ ਐਜੂਕੇਟ ਪੰਜਾਬ ਪ੍ਰੋਜੈਕਟ ਤੋਂ, ਹੋਰ ਇਹਨਾਂ ਦੀ ਪੂਰੀ ਟੀਮ ਜਿਹੜੀ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਬੇਸ ਕੈਂਪ ਬੱਗੇ ਬੱਗੇਵਾਲਾ ਤੋਂ ਜਿਹੜਾ ਸ਼ੁਰੂ ਹੋਇਆ ਜਿਹੜਾ ਐਜੂਕੇਟ ਪੰਜਾਬ ਪ੍ਰੋਜੈਕਟ ਦਾ, ਅੱਜ ਕਰੀਬ ਵੱਡੇ ਉਪਰਾਲੇ ਕੀਤੇ ਜਾ ਰਹੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਸੋ ਆਓ ਦੇਖਦੇ ਹੋਰ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਕਿੰਨੇ ਪਸ਼ੂ ਹੈਗੇ ਆ ਜੀ?
ਅੱਜ ਅਠਾਰਾਂ ਪਸ਼ੂ ਹੈ ਜੀ ਜਿਹੜੇ ਕਿ ਜਿਨ੍ਹਾਂ ਲੋਕਾਂ ਦੇ ਪਸ਼ੂ ਮਰ ਗਏ ਸੀਗੇ ਹੜ੍ਹ ਦੇ ਵਿਚਕਾਰ, ਉਹ ਅੱਜ ਅਸੀਂ ਉਹਨਾਂ ਨੂੰ ਇੱਥੇ ਇਕੱਠ ਕੀਤਾ ਹੈ ਤੇ ਜਿਹਦੇ ਵਿਚਕਾਰ ਕਿ ਬਹੁਤ ਵੱਡੀ ਸੇਵਾ ਦਾ ਸਹਿਯੋਗ ਸਾਡੇ ਜਥੇਦਾਰ ਸਾਹਿਬ ਰਘਵੀਰ ਸਿੰਘ ਭਾਈ ਸਾਹਿਬ ਜੀ ਆਪ ਆਏ ਔਰ ਮੇਰਾ ਅਮਰੀਕ ਸਿੰਘ ਜੀ ਇੰਗਲੈਂਡ ਤੋਂ, ਸਾਰੀ ਟੀਮ ਮਿਲ ਕੇ ਉਹ ਅੱਜ ਸੇਵਾ ਕਰ ਰਹੀ ਹੈ ਜੀ, ਪਸ਼ੂਆਂ ਦੀ ਸੇਵਾ ਹੋ ਰਹੀ ਹੈ।
ਅੱਜ ਅਰਦਾਸ ਕੀਤੀ ਗਈ, ਉਸ ਤੋਂ ਬਾਅਦ ਉਹਨਾਂ ਲੋਕਾਂ ਤੱਕ ਇਹ ਪਹੁੰਚਾਈ।
ਹਾਂਜੀ ਹਾਂਜੀ, ਕਿਉਂਕਿ ਅਰਦਾਸ 'ਚ ਬਹੁਤ ਸ਼ਕਤੀ ਹੈ। ਮੈਨੂੰ ਵਿਸ਼ਵਾਸ ਹੈ ਕਿ ਉਹ ਬਾਕੀ ਦੀਆਂ ਸੇਵਾਵਾਂ ਵੀ ਕਰਨੀਆਂ ਨਾ, ਅਜੇ ਪਸ਼ੂ ਨਹੀਂ ਹੁਣ ਉਹਨਾਂ ਦੇ ਘਰਾਂ ਦੇ ਨੁਕਸਾਨ ਹੋਏ, ਇੱਕ ਇੱਕ ਚੀਜ਼ ਦੀ ਲਿਸਟ ਬਣ ਗਈ ਹੈ ਔਰ ਆਪਾਂ ਇੱਕ ਇੱਕ ਘਰ ਦੇ ਵਿੱਚ ਘਰ ਜਾ ਕੇ ਜੋ ਉਹਨਾਂ ਦਾ ਨੁਕਸਾਨ ਹੋਇਆ ਅਸੀਂ ਪੂਰਾ ਕਰਨਾ ਹੈ। ਗੁਰੂ ਮਹਾਰਾਜ ਕਰਾਉਣਗੇ, ਸੰਗਤ ਦੇ ਸਹਿਯੋਗ ਨਾਲ ਹੋ ਰਿਹਾ।
ਐਜੂਕੇਟ ਪੰਜਾਬ ਐਜੂਕੇਟ ਵੀ ਕਰਦਾ ਬੱਚਿਆਂ ਨੂੰ ਉਹਨਾਂ ਦੀ ਪੜ੍ਹਾਈ ਦੇ ਬਾਰੇ ਵੀ ਸੋਚਿਆ ਹੈਗਾ?
ਜੀ। ਪੰਦਰਾਂ ਸਾਲ ਹੋ ਗਏ ਜੀ ਇਹ ਤਾਂ ਮੈਨੂੰ। ਐਕਚੁਅਲੀ ਮੈਂ ਇੰਗਲੈਂਡ ਅਠਵੰਜਾ ਸਾਲ ਰਹਿ ਕੇ ਤੇ ਪਿਛਲੇ ਪੰਦਰਾਂ ਸਾਲਾਂ ਤੋਂ ਇੱਥੇ ਹੀ ਆ ਕੇ, ਕਿਉਂਕਿ ਗੁਰੂ ਦਾ ਹੁਕਮ ਮੰਨਦਾ ਹੋਇਆ, ਨਾਮ ਜਪੋ ਕਿਰਤ ਕਰੋ ਵੰਡ ਕੇ ਛਕੋ ਹੈ ਨਾ, ਸਾਡੇ ਗੁਰੂ ਸਾਹਿਬ ਦਾ ਹੁਕਮ ਹੈ। ਸੋ ਕੋਈ ਕਿਸੇ ਦਾ ਅਹਿਸਾਨ ਨਹੀਂ ਹੈਗਾ। ਮੈਂ ਦੇਖਿਆ ਸਾਡਾ ਪੰਜਾਬ ਸੱਠ ਸਾਲ ਪਹਿਲੇ ਵੀ ਅਨਪੜ੍ਹ ਸੀ ਤੇ ਕਲਕੱਤਾ, ਮਦਰਾਸ, ਬੰਗਲੌਰ ਵੀ ਮੈਂ ਦੇਖਿਆ ਸੀ, ਤਕਰੀਬਨ ਅਨਪੜ੍ਹ ਹੀ ਸੀਗਾ। ਅੱਜ ਉਧਰ ਦਾ ਮਜ਼ਦੂਰ ਅੰਗਰੇਜ਼ੀ ਬੋਲਦਾ ਤੇ ਇੱਥੇ ਕਿਉਂ ਅਨਪੜ੍ਹਤਾ? ਸੋ ਫਿਰ ਸੇ- ਸੇਵਾ ਹੀ ਕਰਨੀ ਹੈ ਤੇ ਫਿਰ ਮੈਂ ਬੱਚਿਆਂ ਨੂੰ ਪੜ੍ਹਾਈਆਂ ਕਰਾਈਏ, ਆਉਣ ਵਾਲੀ ਪਨੀਰੀ ਸੰਭਾਲੀਏ। ਭਾਈ ਸਾਹਿਬ ਭਾਈ ਜਸਵੀਰ ਸਿੰਘ ਖਾਲਸਾ ਖੰਨੇ ਵਾਲੇ, ਜਿਨ੍ਹਾਂ ਦੀ ਮੈਨੂੰ ਸੰਗਤ ਮਿਲੀ ਸੀਗੀ, ਉਹਨਾਂ ਨੇ ਕਿਹਾ ਸੀ ਕਿ ਆਉਣ ਵਾਲੀ ਪਨੀਰੀ ਸੰਭਾਲੀਏ। ਤੋਂ ਐਜੂਕੇਟ ਪੰਜਾਬ ਪ੍ਰੋਜੈਕਟ ਇਸ ਵੇਲੇ ਸੱਤ ਫ੍ਰੀ ਸਕੂਲ ਚਲਾ ਰਿਹਾ ਤੇ ਸਾਢੇ ਪੰਜ ਹਜ਼ਾਰ ਬੱਚਿਆਂ ਦੀ ਫੀਸਾਂ ਬੱਚਿਆਂ ਦੇ ਅਕਾਊਂਟ 'ਚ ਜਾਂਦੀਆਂ ਹਨ ਔਰ ਸੌ ਪਰਸੈਂਟ ਪੂਰਾ ਪੂਰਾ, ਜੋ ਕਿ ਮੈਂ ਇੰਗਲੈਂਡ, ਅਮਰੀਕਾ, ਕੈਨੇਡਾ, ਯੂਰਪ ਜਿੱਥੇ ਵੀ ਜਾਂਦਾ ਵਾਂ, ਲੋਕਾਂ ਨੂੰ ਕਹਿਣਾ ਵਾਂ ਕਿ ਬਈ ਤੁਸੀਂ ਬੱਚਿਆਂ ਨੂੰ ਟੈਲੀਫੋਨ ਨੰਬਰ ਲੈ ਲਓ, ਪੜ੍ਹਾ ਦਿਓ। ਬਸ ਮੇਰਾ ਮਕਸਦ ਪੜ੍ਹਾਉਣ ਵਾਲਾ ਹੈ। ਔਰ ਇਹ ਪੜ੍ਹਾਈ ਕਰਾਉਣ ਦੀ ਜਿਹੜੇ ਸੱਤ ਸਕੂਲ ਫ੍ਰੀ ਆ, ਉਹਦੀ ਸੇਵਾ ਮੇਰੀ ਬੱਚੀ ਹੈ ਜਸਪ੍ਰੀਤ ਕੌਰ ਕਰਦੀ ਹੈ, ਇਹਦੇ ਕੋਲ ਟੀਮ ਹੈ ਪੂਰੀ। ਸੋ ਆਪਾਂ ਇਸ ਤਰ੍ਹਾਂ ਮਿਲ ਕੇ, ਤਾਂ ਕਿ ਵੱਡੀਆਂ ਵੱਡੀਆਂ ਕੁਰਸੀਆਂ ਤੇ ਬੱਚੇ ਬੈਠੇ ਹੋਣਗੇ ਨਾ, ਤੇ ਇਹ ਹੜ੍ਹ ਹੁੜ ਨਹੀਂ ਆਉਣਗੇ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ। ਔਰ ਮਾਫ ਕਰਨਾ, ਮੈਂ ਆਪ ਆਪਣੀ ਗੱਲ ਕਰਦਾ ਹੁੰਦਾ ਬੱਚਿਆਂ ਨਾਲ, ਭਿਖਾਰੀ ਤੋਂ ਰਾਜਾ, ਕਿਉਂਕਿ ਜਦੋਂ ਪੜ੍ਹਾਈ ਵੀ ਚਾਹੀਦੀ ਹੈ, ਉੱਥੇ ਥੋੜ੍ਹੀ ਜਿਹੀ ਪਰਮਾਤਮਾ ਦਾ ਨਾਮ ਵੀ ਚਾਹੀਦਾ, ਕਿ ਪਰਮਾਤਮਾ ਨੇ ਸਾਰੇ ਕੰਮ ਕਰਨੇ ਆ। ਤੇ ਉਹ ਬੱਚਿਆਂ ਨੂੰ ਮੈਂ ਦੇਣਾ ਵਾ ਦਾਦਾ ਨਾਨਾ ਬਣ ਕੇ ਇੱਥੇ ਸਕੂਲਾਂ 'ਚ ਆ ਕੇ, ਔਰ ਅਖੀਰਲੇ ਸਵਾਸ ਤੱਕ ਇਹ ਸੇਵਾ ਮਹਾਰਾਜ ਕਰਾਉਣ।
ਪਸ਼ੂ ਕਿੱਥੇ ਦਿੱਤੇ ਗਏ ਹੈਗੇ ਆ, ਕਿੰਨੇ ਦਿੱਤੇ ਗਏ ਆ ਔਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀਤਾ ਜਾਵੇ?
ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਅੱਜ ਅਠਾਰਾਂ ਦੁਧਾਰੂ ਪਸ਼ੂ ਜਿਹੜੇ ਨੇ, ਜਿਹੜੇ ਫਿਰੋਜ਼ਪੁਰ ਦੇ ਅੱਠ ਪਿੰਡ ਜਿਨ੍ਹਾਂ ਵਿੱਚ ਸੇਵਾ ਸੰਭਾਲ ਕੀਤੀ ਜਾ ਰਹੀ ਹੈ, ਉਹਨਾਂ ਦੇ ਵਿੱਚ ਅਠਾਰਾਂ ਪਰਿਵਾਰਾਂ ਨੂੰ ਦਿੱਤੇ ਜਾ ਰਹੇ ਨੇ ਜੀ।
ਐਜੂਕੇਟ ਪੰਜਾਬ ਪ੍ਰੋਜੈਕਟ ਇਸ ਇਲਾਕੇ ਦੇ ਵਿੱਚ ਹੋਰ ਕੀ ਕੁਝ ਕੀਤਾ? ਤੁਸੀਂ ਇਸ ਇਲਾਕੇ ਦੇ ਵਿੱਚ ਵਿਚਰੇ ਹੈਗੇ ਹੋ, ਹੜ੍ਹ ਕਾਫੀ ਆਏ ਹੈਗੇ, ਕਿਤੇ ਕੀ ਹੋ?
ਅਸੀਂ ਬਾਈ ਅਗਸਤ ਤੋਂ ਲਗਾਤਾਰ ਇੱਥੇ ਸੇਵਾਵਾਂ ਵਿੱਚ ਡਟੇ ਹੋਏ ਹਾਂ। ਸਾਡੀ ਟੀਮ ਪਾਣੀ ਉਤਰਨ ਤੋਂ ਬਾਅਦ ਘਰ ਘਰ ਜਾ ਕੇ ਉਹਨਾਂ ਨੇ ਸਰਵੇ ਕੀਤਾ, ਫੌਗਿੰਗ ਮਸ਼ੀਨਾਂ, ਸੈਨੀਟਾਈਜੇਸ਼ਨ, ਇਹ ਸਾਰੀਆਂ ਸੇਵਾਵਾਂ, ਮੈਡੀਕਲ ਕੈਂਪ ਦੀਆਂ ਸੇਵਾਵਾਂ, ਦਵਾਈਆਂ ਦੀ ਸੇਵਾਵਾਂ, ਇਹ ਲਗਾਤਾਰ ਜਿਹੜੀਆਂ ਪਿਛਲੇ ਕਈ ਦਿਨਾਂ ਤੋਂ ਚੱਲ ਰਹੀਆਂ ਨੇ। ਔਰ ਆਇਡੈਂਟੀਫਾਈ ਕਰਕੇ ਅੱਜ ਜਿਹੜੇ ਪਸ਼ੂ ਦਿੱਤੇ ਗਏ ਨੇ ਤੇ ਨਾਲ ਦੀ ਨਾਲ ਅੱਗੋਂ ਜਿਹੜੀਆਂ ਫਸਲਾਂ ਦਾ ਨੁਕਸਾਨ ਹੋਇਆ, ਤਕਰੀਬਨ ਫਿਰੋਜ਼ਪੁਰ ਦੇ ਵਿੱਚ ਪੰਜ ਹਜ਼ਾਰ ਏਕੜ ਦੇ ਕਰੀਬ ਜਿਹੜੀ ਫਸਲ ਹੈ, ਜਿਹੜਾ ਜਿਹੜੇ ਅੱਠ ਪਿੰਡਾਂ ਦੀ ਮੈਂ ਗੱਲ ਕਰ ਰਹੀ ਹਾਂ, ਉਹਦੇ ਵਿੱਚ ਪੰਜ ਹਜ਼ਾਰ ਏਕੜ ਦੇ ਕਰੀਬ ਜਿਹੜੀ ਫਸਲ ਹੈ ਉਹਦਾ ਨੁਕਸਾਨ ਹੋਇਆ, ਉਹਦੀ ਭਰਪਾਈ ਤੇ ਇਹਨਾਂ ਪਿੰਡਾਂ ਦੇ ਜਿਹੜੇ ਵਿਦਿਆਰਥੀ ਸਕੂਲਾਂ 'ਚ ਪੜ੍ਹ ਰਹੇ ਨੇ, ਉਹਨਾਂ ਦੇ ਸਕੂਲਾਂ ਦੀ ਜਿਹੜੀ ਪੜ੍ਹਾਈ ਦੇ ਖਰਚੇ, ਬ- ਕਾਪੀਆਂ ਕਿਤਾਬਾਂ ਦੇ ਖਰਚੇ ਜਿਹੜੇ ਆ, ਉਹਨਾਂ ਦੀ ਸੇਵਾਵਾਂ ਜਿਹੜੀਆਂ ਆਉਣ ਵਾਲੇ ਸਮੇਂ 'ਚ ਕੀਤੀਆਂ ਜਾਣਗੀਆਂ।
ਆਪ ਸਭ ਸੰਗਤਾਂ ਨੂੰ ਪਤਾ ਹੈ ਕਿ ਪਿਛਲੇ ਤਕਰੀਬਨ ਡੇਢ ਮਹੀਨਾ ਹੋ ਚੁੱਕਾ ਹੈ, ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ, ਮੀਂਹ ਦੇ ਕਾਰਨ ਬਹੁਤ ਭਾਰੀ ਤਬਾਹੀ ਜਿਹੜੀ ਹੈ ਉਹ ਹੋਈ ਹੈ, ਖਾਸ ਕਰਕੇ ਸਾਡੇ ਪੇਂਡੂ ਖੇਤਰਾਂ ਵਿੱਚ, ਜਿੱਥੇ ਲੱਖਾਂ ਏਕੜ ਫਸਲਾਂ ਸਾਡੀਆਂ ਬਰਬਾਦ ਹੋ ਗਈਆਂ, ਉੱਥੇ ਲੱਖਾਂ ਏਕੜ ਜਿਹੜੀ ਜ਼ਮੀਨ ਹੈ ਉਹ ਵੀ ਬਹੁਤ ਜ਼ਿਆਦਾ ਖਰਾਬ ਹੋਈ, ਘਰਾਂ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ। ਔਰ ਜ਼ਿਆਦਾਤਰ ਜਿਹੜੀ ਜ਼ਮੀਨ ਹੈ ਉਹਦੇ ਵਿੱਚ ਪੰਜ ਪੰਜ ਸੱਤ ਸੱਤ ਫੁੱਟ ਜਿਹੜੀ ਰੇਤ ਹੈ, ਮਿੱਟੀ ਹੈ, ਉਹ ਭਰ ਚੁੱਕੀ ਹੈ। ਕਈ ਥਾਵਾਂ ਤੇ ਜ਼ਮੀਨਾਂ ਦੇ ਪਾੜ ਪੈ ਚੁੱਕੇ ਨੇ। ਔਰ ਜਿੱਥੇ ਸਮੁੱਚੇ ਸੰਸਾਰ ਭਰ ਦੇ ਵਿੱਚੋਂ ਹੀ ਸੰਗਤਾਂ ਨੇ ਬਹੁਤ ਵੱਡੇ ਉਪਰਾਲੇ ਕਰਦਿਆਂ ਹੋਇਆਂ ਜਿਹੜੇ ਹੜ੍ਹ ਪੀੜਤ ਪਰਿਵਾਰ ਨੇ, ਹੜ੍ਹ ਪ੍ਰਭਾਵਿਤ ਪਿੰਡ ਨੇ, ਉਹਨਾਂ ਦੀ ਸਹਾਇਤਾ, ਹਰ ਸੰਭਵ ਸਹਾਇਤਾ ਕੀਤੀ ਹੈ, ਜਿਵੇਂ ਕਿ ਰਾਸ਼ਨ ਦੀ ਸਹਾਇਤਾ ਕੀਤੀ ਹੈ, ਪਸ਼ੂਆਂ ਵਾਸਤੇ ਚਾਰਾ, ਚੌਕਰ, ਤੂੜੀ, ਪੱਠੇ ਆਦਿ ਦੀ ਸੇਵਾ ਕੀਤੀ ਹੈ। ਉੱਥੇ ਪਰਿਵਾਰਾਂ ਦੇ ਵਸੇਬੇ ਵਾਸਤੇ ਜਾਂ ਗੁਜ਼ਾਰੇ ਵਾਸਤੇ ਜੋ ਲੋੜੀਂਦੀਆਂ ਵਸਤੂਆਂ ਸਨ, ਉਹ ਵੀ ਸੰਗਤ ਨੇ ਜਿਹੜੀਆਂ ਸੀਗੀਆਂ ਪਰਿਵਾਰਾਂ ਨੂੰ ਮੁਹੱਈਆ ਕੀਤੀਆਂ। ਜਿੰਨੇ ਵੀ ਸਾਡੀਆਂ ਸੰਪਰਦਾਵਾਂ ਨੇ, ਸੰਸਥਾਵਾਂ ਨੇ, ਜਥੇਬੰਦੀਆਂ ਨੇ, ਕੋਈ ਐਨ ਜੀ ਓ ਨੇ, ਉਹਨਾਂ ਸਾਰਿਆਂ ਨੇ ਬਹੁਤ ਵੱਡਾ ਕਾਰਜ ਜਿਹੜਾ ਸੀਗਾ ਇਸ ਪੀਰੀਅਡ ਦੇ ਦੌਰਾਨ ਜਿਹੜਾ ਉਹ ਕੀਤਾ। ਉੱਥੇ ਐਜੂਕੇਟ ਪੰਜਾਬ ਪ੍ਰੋਜੈਕਟ ਸਰਦਾਰ ਜਸਵਿੰਦਰ ਸਿੰਘ ਜੀ ਕੋਹਲੀ ਔਰ ਮਾਨਚੈਸਟਰ ਯੂਕੇ ਦੀਆਂ ਪੰਜ ਕਮੇਟੀਆਂ ਦੇ ਦੇ ਵੱਲੋਂ ਰਲ ਮਿਲ ਕਰਕੇ ਸੰਗਤ ਦੇ ਸਹਿਯੋਗ ਦੇ ਨਾਲ ਜਿਸ ਦਿਨ ਤੋਂ ਹੜ੍ਹਾਂ ਦੀ ਕੋਈ ਸਥਿਤੀ ਬਣੀ ਹੋਈ ਹੈ, ਖਾਸ ਕਰਕੇ ਫਿਰੋਜ਼ਪੁਰ ਦੇ ਇਲਾਕੇ ਵਿੱਚ ਉਹਨਾਂ ਨੇ ਸਾਰੀ ਕਮਾਨ ਜਿਹੜੀ ਹੈ ਉਹ ਸੰਭਾਲੀ ਹੋਈ ਹੈ, ਜਿੱਥੇ ਉਹਨਾਂ ਨੇ ਆਪ ਬੋਟਾਂ ਦੇ ਵਿੱਚ ਜਾ ਜਾ ਕੇ, ਕਿਸ਼ਤੀਆਂ 'ਚ ਜਾ ਜਾ ਕੇ ਘਰਾਂ ਦੇ ਵਿੱਚ ਰਾਸ਼ਨ ਜਿਹੜਾ ਸੀਗਾ ਉਹ ਪਹੁੰਚਾਇਆ, ਹੋਰ ਲੋੜੀਂਦਾ ਸਮਾਨ ਜਿਹੜਾ ਸੀ ਪਹੁੰਚਾਇਆ। ਉੱਥੇ ਕਈ ਪਿੰਡ ਇਹਨਾਂ ਨੇ ਗੋਦ ਲਏ ਹੋਏ ਨੇ ਕਿ ਉਹਨਾਂ ਪਿੰਡਾਂ ਦੇ ਵਿੱਚ ਜੋ ਜੋ ਨੁਕਸਾਨ ਹੋਇਆ ਉਹਦੀ ਭਰਪਾਈ ਕਰਨ ਵਾਸਤੇ ਯਤਨ ਕੀਤੇ ਜਾ ਰਹੇ ਨੇ। ਖਾਸ ਕਰਕੇ ਜ਼ਮੀਨਾਂ ਦੀ ਬਿਜਾਈ ਤੇ ਬੱਚਿਆਂ ਦੀ ਪੜ੍ਹਾਈ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਐਜੂਕੇਟ ਪੰਜਾਬ ਪ੍ਰੋਜੈਕਟ ਨੇ ਚੁੱਕੀ ਹੋਈ ਹੈ। ਔਰ ਇੱਕ ਅੱਜ ਬਹੁਤ ਵੱਡਾ ਉੱਦਮ ਜਿਹੜਾ ਉਹਨਾਂ ਵੱਲੋਂ ਕੀਤਾ ਗਿਆ ਕਿ ਅੱਜ ਅੱਠ ਪਿੰਡਾਂ ਵਾਸਤੇ ਅਠਾਰਾਂ ਦੁਧਾਰੂ ਪਸ਼ੂ ਉਹ ਅੱਜ ਸੰਗਤ ਨੂੰ ਜਿਹੜੇ ਨੇ ਉਹ ਉਹਨਾਂ ਦੇ ਵੱਲੋਂ ਅੱਜ ਆਰਫ ਕੇ ਗੁਰਦੁਆਰਾ ਸਾਹਿਬ ਜੋ ਹੈ ਉੱਥੇ ਵੰਡੇ ਜਾ ਰਹੇ ਨੇ। ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਸੀਗਾ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ, ਜਿੱਥੇ ਉਹਨਾਂ ਦੀ ਇੱਕ ਚਾਹ ਹੈ ਕਿ ਪੰਜਾਬ ਦੇ ਬੱਚੇ ਪੜ੍ਹ ਲਿਖ ਜਾਣ ਔਰ ਆਪਣੀ ਕਿਰਤ ਕਮਾਈ ਵਿੱਚੋਂ ਜ਼ਿਆਦਾਤਰ ਜਿਹੜਾ ਹਿੱਸਾ ਹੈ ਉਹ ਐਜੂਕੇਟ ਪੰਜਾਬ ਪ੍ਰੋਜੈਕਟ ਵਾਸਤੇ ਪਾਉਂਦੇ ਨੇ। ਉੱਥੇ ਸੰਗਤ ਦੀ ਸੇਵਾ ਵਾਸਤੇ ਵੀ ਇੱਕ ਬਹੁਤ ਵੱਡਾ ਜਿਹੜਾ ਉਪਰਾਲਾ ਸੀਗਾ ਉਹ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਸੰਗਤ ਦੇ ਸਹਿਯੋਗ ਨਾਲ ਰਲ ਕੇ ਕੀਤਾ ਗਿਆ ਔਰ ਅੱਜ ਇੱਕ ਬਹੁਤ ਵੱਡਾ ਜਿਹੜਾ ਕਾਰਜ ਹੈ ਉਹ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਕੀਤਾ ਜਾ ਰਿਹਾ ਹੈ।
ਜਿਹੜੇ ਡੰਗਰਾਂ ਦੀ ਜਿਹੜੀ ਹੈ ਵੀ ਇਹਨਾਂ ਨੇ ਦੇਣ ਜਾ ਰਹੇ ਆ, ਵੀ ਇਹ ਕਿਹੜੇ ਕਿਹੜੇ ਪਿੰਡਾਂ ਦੇ ਕੋਈ ਖਾਸ ਚੁਣੇ ਹੋਏ ਪਿੰਡ ਆ ਜਾਂ ਜਿਹੜੇ ਵੀ ਹੜ੍ਹ ਪੀੜਤ ਹੈਗੇ ਆ ਉਹਨਾਂ ਨੂੰ ਦੇਣ ਦੇਣਗੇ?
ਨਹੀਂ, ਇਹ ਦੇਖੋ ਪਤਾ ਕੀ ਹੈ, ਇਹ ਸੇਵਾ ਦਾ ਕਾਰਜ ਹੈ, ਇਹਦੇ ਵਿੱਚ ਕੋਈ ਜਾਣ ਪਛਾਣ ਕਰਕੇ ਨਹੀਂ ਹੈ ਕੋਈ ਜਿਹੜੇ ਵੀ, ਕਿਉਂਕਿ ਆਪਾਂ ਸਾਰਿਆਂ ਨੂੰ ਪਤਾ ਕਿ ਕਈਆਂ ਦੇ ਪਸ਼ੂ ਤਾਂ ਕਿੱਲਿਆਂ ਤੇ ਬੱਧੇ ਵਿਚਾਰੇ ਪਸ਼ੂ ਜਿਹੜੇ ਸਨ ਉਹ ਮਰ ਗਏ, ਕਈਆਂ ਦੇ ਪਸ਼ੂ ਜਿਹੜੇ ਸਨ ਉਹ ਹੜ੍ਹ ਦੇ ਪਾਣੀ ਵਿੱਚ ਰੁੜ ਗਏ, ਬਹੁਤ ਵੱਡਾ ਨੁਕਸਾਨ ਹੋਇਆ। ਤੇ ਜਿਹੜੇ ਜ਼ਰੂਰਤਮੰਦ ਪਰਿਵਾਰ ਨੇ ਇਸ ਵੇਲੇ ਅੱਠ ਪਿੰਡਾਂ ਦੇ ਪਰਿਵਾਰਾਂ ਵਿੱਚ ਅਠਾਰਾਂ ਪਸ਼ੂ ਜਿਹੜੇ ਨੇ ਉਹ ਅੱਜ ਦਿੱਤੇ ਜਾ ਰਹੇ ਨੇ।
ਅੱਗੋਂ ਵੀ ਚੱਲੇਗੀ ਸੇਵਾ ਵੀ ਜਿਹੜੀ ਮਤਲਬ ਕਿ ਪੀੜਿਤ ਹੋਣ?
ਦੇਖੋ, ਹਾਂ, ਇਹ ਦੱਸਿਆ ਕੋਹਲੀ ਸਾਹਿਬ ਨੇ ਕਿ ਜਿੰਨਾ ਚਿਰ ਇਹ ਪਰਿਵਾਰ ਜਿਹੜੇ ਨੇ ਆਪਣੇ ਪੈਰਾਂ ਸਿਰ ਦੁਬਾਰਾ ਖੜੇ ਨਹੀਂ ਹੋ ਜਾਂਦੇ, ਜਦ ਤੱਕ ਲੀਹ ਪਟੜੀ ਤੇ ਜਿਹੜਾ ਕੰਮ ਕਾਰ ਹੈ ਉਹ ਨਹੀਂ ਆ ਜਾਂਦਾ, ਤਦ ਤੱਕ ਜ਼ਮੀਨ ਦੀ ਬਿਜਾਈ, ਬੱਚਿਆਂ ਦੀ ਪੜ੍ਹਾਈ, ਖਰਚੇ ਆਦਿ ਆਪਣੀ ਸਾਰੇ ਜ਼ਿੰਮੇਵਾਰੀ ਜਿਹੜੀ ਹੈ ਉਹ ਇਹਨਾਂ ਨੇ ਚੁੱਕੀ ਹੋਈ ਹੈ।
ਸਰ, ਇਹਨਾਂ ਨੇ ਅੱਜ ਫਿਰੋਜ਼ਪੁਰ ਵਿੱਚ ਚੁਣਿਆ, ਫਿਰੋਜ਼ਪੁਰ ਨੂੰ ਚੁਣਿਆ, ਲੇਕਿਨ ਸਾਰੇ ਪੰਜਾਬ ਦੇ ਵਿੱਚ ਵੀ ਕਾਫੀ ਹਾਲਾਤ ਕਈ ਜ਼ਿਲ੍ਹਿਆਂ ਦੇ ਮਾੜੇ ਰਹੇ ਨੇ, ਕਿ ਉੱਥੇ ਵੀ ਇਹੋ ਜਿਹੀਆਂ ਸੰਸਥਾਵਾਂ ਕੰਮ ਕਰ ਰਹੀਆਂ ਜਾਂ?
ਦੇਖੋ, ਸਾਰੀਆਂ ਸੰਸਥਾਵਾਂ ਜਿਵੇਂ ਕਾਰ ਸੇਵਾ ਵਾਲੇ ਮਹਾਂਪੁਰਸ਼ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਖਾਲਸਾ ਏਡ ਹੈ, ਗਲੋਬਲ ਸਿੱਖ ਵਾਲੇ, ਜਿੰਨੀਆਂ ਵੀ ਸੰਸਥਾਵਾਂ ਸਿੱਖਾਂ ਦੀਆਂ ਨੇ ਖਾਸ ਕਰਕੇ ਉਹ ਬਹੁਤ ਵੱਡੀਆਂ ਸੇਵਾਵਾਂ ਜਿਹੜੀਆਂ ਨੇ ਸੰਗਤ ਦੀਆਂ ਕਰ ਰਹੀਆਂ ਔਰ ਹਰ ਥਾਂ ਤੇ ਜ਼ਰੂਰਤ ਹੈ। ਦੇਖੋ, ਇਹੋ ਜਿਹੇ ਸਮੇਂ ਦੇ ਵਿੱਚ ਕੋਈ ਵੀ ਇਕੱਲਾ ਵਿਅਕਤੀ ਜਾਂ ਇਕੱਲੀ ਜਥੇਬੰਦੀ ਕੋਈ ਕੁਛ ਨਹੀਂ ਕਰ ਸਕਦਾ। ਇਹ ਸੰਗਤ ਦੇ ਸਹਿਯੋਗ ਸਦਕਾ ਹੀ ਹੈ ਔਰ ਸਾਰੇ ਵੰਡ ਵਰਤ ਕੇ ਪੂਰੇ ਪੰਜਾਬ ਦੀ ਹੜ੍ਹ ਪ੍ਰਭਾਵਿਤ ਜਿਹੜੇ ਖੇਤਰ ਨੇ ਉਹਨਾਂ ਦੀ ਸੇਵਾ ਕਰ ਰਹੇ ਨੇ। ਮੈਂ ਬੇਨਤੀ ਕੀਤੀ ਹੈ ਕੋਹਲੀ ਸਾਹਿਬ ਨੂੰ ਕਿ ਜਿਵੇਂ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਹੈ, ਗੁਰਦਾਸਪੁਰ, ਡੇਰਾ ਬਾਬਾ ਨਾਨਕ ਹੈ, ਅਜਨਾਲਾ, ਰਮਦਾਸ, ਇਹਨਾਂ ਪਿੰਡਾਂ ਦੇ ਵਿੱਚ ਵੀ ਬਹੁਤ ਵੱਡੀ ਤਬਾਹੀ ਹੋਈ ਹੈ, ਕਿਉਂਕਿ ਅਸੀਂ ਵੀ ਜਿਸ ਦਿਨ ਤੋਂ ਹੜ੍ਹ ਆਏ ਨੇ ਉਸ ਦਿਨ ਤੋਂ ਡੀਪਲੀ ਜਾ ਕੇ ਪਿੰਡਾਂ ਦੇ ਵਿੱਚ ਗਰਾਊਂਡ ਤੇ ਜਾ ਕੇ ਅਸੀਂ ਭੀੜੇ ਭੀੜੇ ਗਲੀਆਂ 'ਚ ਜਾ ਕੇ ਜਿਹੜੇ ਪਰਿਵਾਰ ਨੇ ਉਹਨਾਂ ਤੱਕ ਜਾ ਕੇ ਪਹੁੰਚ ਕਰ ਰਹੇ ਹਾਂ ਔਰ ਲੋੜਵੰਦ ਪਰਿਵਾਰਾਂ ਨੂੰ ਮਕਾਨ ਬਣਾ ਕੇ ਦੇਣ ਦਾ ਜਿਹੜਾ ਸੀਗਾ ਅਸੀਂ ਉਹ ਉਪਰਾਲਾ ਗੁਰੂ ਸਾਹਿਬ ਦੀ ਕਿਰਪਾ ਨਾਲ ਕੀਤਾ ਹੋਇਆ।
ਤੇ ਮੈਂ ਬੇਨਤੀ ਕਰ ਰਿਹਾ ਸਾਂ ਕਿ ਉਸ ਏਰੀਆ ਦੇ ਵਿੱਚ ਵੀ ਲੋਕਾਂ ਦੇ ਪਸ਼ੂਆਂ ਦਾ ਨੁਕਸਾਨ ਨੁਕਸਾਨ ਬਹੁਤ ਹੋਇਆ ਹੈ ਤੇ ਤੁਸੀਂ ਥੋੜਾ ਉਦਮ ਉਸ ਪਾਸੇ ਵੀ ਕਰੋ ਤਾਂ ਕਿ ਵੰਡ ਵਰਤ ਕੇ ਸਾਰਿਆਂ ਦੀ ਜਿਹੜੀ ਸੇਵਾ ਹੈ ਉਹ ਹੋ ਜਾਏ।
Thank you.
ਜੀ।
ਹੜ੍ਹ ਪ੍ਰਭਾਵਿਤ ਇਲਾਕੇ 'ਚ ਅਸੀਂ ਅ, ਘਰ ਤੋਂ ਘਰ ਜਾ ਕੇ ਉਹਨਾਂ ਦਾ ਸਰਵੇਖਣ ਕੀਤਾ। ਪਹਿਲਾਂ ਫਾਰਮ ਭਰੇ ਗਏ, ਉਸ ਤੋਂ ਬਾਅਦ ਫਿਰ ਜਿਹੜੇ ਫੌਤ ਹੋਏ ਪਸ਼ੂ ਹੈ ਉਹਨਾਂ ਦੀ ਜਾਣਕਾਰੀ ਇਕੱਠੀ ਕੀਤੀ ਗਈ ਫੋਟੋਆਂ ਰਾਹੀਂ ਤੇ ਡਾਕਟਰੀ ਰਿਪੋਰਟਾਂ ਰਾਹੀਂ। ਫਿਰ ਪੰਚਾਇਤ ਤੋਂ ਅ, ਲਿਖਵਾ ਕੇ ਅਸੀਂ ਉਹਦੀ ਵੈਰੀਫਿਕੇਸ਼ਨ ਕੀਤੀ। ਜਦ ਪੂਰੇ ਸਾਰੀ ਕਸੌਟੀਆਂ ਤੇ ਖਰੇ ਉਤਰੇ, ਉਸ ਤੋਂ ਬਾਅਦ ਫਿਰ ਉਹਦੇ ਤੋਂ ਜਿਵੇਂ ਅ, ਕਿਸੇ ਦਾ ਪਸ਼ੂ ਜੇ ਪੰਜ ਕਿਲੋ ਸੱਤ ਕਿਲੋ ਦੁੱਧ ਦੇ ਰਿਹਾ ਤਾਂ ਉਸ ਨਾਲੋਂ ਬਿਹਤਰ ਪਸ਼ੂ ਉਹਨਾਂ ਨੂੰ ਪੰਦਰਾਂ ਕਿਲੋ ਬਾਰਾਂ ਕਿਲੋ ਦੁੱਧ ਵਾਲੇ ਅਸੀਂ ਲੈ ਕੇ ਦੇ ਰਹੇ ਹਾਂ, ਤਾਂ ਕਿ ਉਹਨਾਂ ਦੀ ਰੋਜ਼ਗਾਰ ਚੱਲ ਸਕੇ, ਉਹਨਾਂ ਦਾ ਗੁਜ਼ਾਰਾ ਅੱਗੇ ਅ, ਚੰਗਾ ਚੱਲ ਸਕੇ ਉਹਨਾਂ ਦੇ।
ਅੱਜ ਦੁਧਾਰੂ ਪਸ਼ੂ ਤੇ ਚਾਰਾ ਜਿਹੜਾ ਉਹ ਦਿੱਤਾ ਗਿਆ?
ਜੀ, ਚਾਰਾ ਅ, ਪਸ਼ੂ ਦੇ ਅਨੁਸਾਰ ਦਿੱਤਾ ਜਾ ਰਿਹਾ, ਚਾਰਾ ਔਰ ਫੀਡ ਦੀ ਸੇਵਾ ਨਾਲ ਜਾ ਰਹੀ ਹੈ ਜੀ, ਤੇ ਚਾਰੇ ਦੀ ਸੇਵਾ ਤਾਂ ਸਾਡੀ ਟਾਈਮ ਟੂ ਟਾਈਮ ਵੈਸੇ ਵੀ ਪਿੰਡਾਂ 'ਚ ਜਾਂਦੀ ਹੋ ਰਹਿੰਦੀ ਹੈ ਜੀ।